ਭੈਣ ਹੈਗੀ ਆ ਵੀ, ਮੇਰੀ ਵੱਡੀ ਭੈਣ ਹੈ, ਮੇਰੇ ਪਾਪਾ ਹੈਗੇ ਆ। ਕੁਛ ਨਹੀਂ ਬਚਿਆ, ਜੋ ਸੀਗਾ ਸਭ ਕੁਝ ਰੁੜ ਗਿਆ ਸਾਡਾ, ਤਬਾਹੀ ਹੋ ਗਿਆ, ਕੁਛ ਨਹੀਂ। ਗਹਿਣਾ ਗੱਟਾ ਦੀਦੀ ਆਪਣੇ ਘਰੋਂ ਜੇਵਰ ਲੈ ਕੇ ਆਈ, ਉਹ ਵੀ ਸਾਰੇ ਸਾਰੇ ਮਿੱਟੀ ਹੋ ਗਏ, ਕੁਛ ਨਹੀਂ ਮਿਲਿਆ ਸਾਨੂੰ।
ਇਹ ਡੱਬਾ ਸਿਰਫ ਦਿਖਾਉਣ ਦੇ ਲਈ ਕਿ ਭਾਈ ਅਸੀਂ ਗਹਿਣੇ ਲੈ ਕੇ ਆਏ ਸੀ। ਤਾਂ ਇਹ ਇਸ ਤਰ੍ਹਾਂ ਦੇ ਹਾਲਾਤ ਹੈ। ਇਹ ਉਹ ਨੌਜਵਾਨ ਹੈ ਜਿਹਦਾ ਵਿਆਹ ਹੈ, ਜਿਹਦਾ ਵਿਆਹ ਧਰਿਆ ਹੋਇਆ। ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਸੀ, ਇਸ ਮੁੰਡੇ ਨੂੰ ਵਿਆਹ ਕੇ ਲੈ ਕੇ ਆਉਣਾ ਸੀ।
ਸਿਰਫ ਆਪਣੀ ਜਾਨ ਬਚਾਈ, ਔਰ ਕੁਛ ਨਹੀਂ ਮਿਲਿਆ ਸਾਨੂੰ।
ਇਹ ਮੁੰਡੇ ਦੇ ਭੈਣ ਨੇ, ਭੈਣ ਜੀ।
ਮੇਰੀ ਵੱਡੀ ਭੈਣ ਹੈਗੀ, ਆਪਣੇ ਸਸੁਰਾਲ ਦੇ ਉੱਤੇ ਆਈ ਸੀਗੇ, ਇਹ ਵੀ ਆਪਣਾ ਸਾਰਾ ਕੁਝ ਗਵਾ ਕੇ ਬਹਿ ਗਏ ਇੱਥੇ ਆਣ ਕੇ।
ਇਹਨਾਂ ਦੇ ਵੀ ਗਹਿਣੇ ਗਏ?
ਇਹਨਾਂ ਦੇ ਵੀ ਸਾਰਾ ਕੁਝ ਗਿਆ, ਕੁਝ ਮਿਲਿਆ ਹੀ ਨਹੀਂ ਸਾਨੂੰ, ਮੌਕਾ ਹੀ ਨਹੀਂ ਮਿਲਿਆ ਸਾਨੂੰ ਕੁਝ ਇਕੱਠਾ ਕਰਨ ਤੇ ਕਿ ਸਿੱਧਾ ਪਾਣੀ ਆ ਗਿਆ ਸੀ।
ਭੈਣ ਦੀ ਹਿੰਮਤ ਨਹੀਂ ਹੈ ਕਿ ਸਾਡੇ ਵੱਲ ਨੂੰ ਇੱਧਰ ਨੂੰ ਮੂੰਹ ਕਰ ਲਵੇ, ਕਿਉਂਕਿ ਭੈਣ ਬਹੁਤ ਜ਼ਿਆਦਾ ਰੋ ਰਹੀ ਹੈ ਇਸ ਵੇਲੇ। ਕੋਈ ਗੱਲ ਨਹੀਂ ਭੈਣੇ, ਭਰਾ ਵਿਆਹ ਕੇ ਲਿਆਉਣਾ ਤਾਂ ਕਿਹੜੀ ਗੱਲ ਹੈ। ਠੀਕ ਹੋ ਤੁਸੀਂ? ਤਾਂ ਕਦੋਂ ਸੀ ਵੀਰੇ ਵਿਆਹ, ਕਦੋਂ ਸੀਗਾ?
ਵਿਆਹ ਅੱਜ ਤੋਂ ਸ਼ੁਰੂ ਸੀਗਾ ਘਰੇ। ਅੱਜ ਰੋਟੀ ਸੀਗੀ ਘਰੇ।
ਅੱਜ ਤੋਂ ਹੀ 29 ਅਗਸਤ ਹੈ ਤੇ 1 ਨੂੰ, ਜਾਣੀ ਅੱਜ ਤੋਂ ਇੱਕ ਦਿਨ ਬਾਅਦ ਇਹ ਸਾਰੇ ਕਾਰਜ ਹੋਣੇ ਸੀ। ਹੁਣ ਫਿਰ ਅੱਗੇ ਕਿਵੇਂ ਕਰੋਗੇ ਵੀਰੇ, ਬਚੇ ਹੀ ਕੁਝ ਨਹੀਂ?
ਕੁਛ ਨਹੀਂ ਬਚਿਆ ਜੀ, ਤੁਸੀਂ ਸਾਰਾ ਕਵਰ ਕੀਤਾ ਹੈ, ਦੇਖ ਲਿਆ ਸਾਰਾ, ਕੁਛ ਨਹੀਂ ਹੈ ਜੀ, ਬਸ ਇਹ ਸਾਹਮਣੇ ਆ, ਬਸ ਉਹੀ ਹੈ ਜੀ।
ਤਾਂ ਹੜ੍ਹ ਪ੍ਰਭਾਵਿਤ ਬਹੁਤ ਸਾਰੇ ਇਲਾਕੇ ਤੁਹਾਨੂੰ ਦਿਖਾਏ। ਅਸੀਂ ਇਸ ਵੇਲੇ ਪਠਾਨਕੋਟ ਦੇ ਬੇੜੀ ਬਜ਼ੁਰਗ ਪਿੰਡ ਦੇ ਵਿੱਚ ਖੜੇ ਹਾਂ। ਇਸ ਘਰ ਦੇ ਵਿੱਚ ਜਿਹੜੇ 'ਚ ਅਸੀਂ ਖੜੇ ਹੋਏ ਹਾਂ, ਇੱਥੇ ਵਿਆਹ ਹੈ ਮੁੰਡੇ ਦਾ। ਬੜੇ ਖੁਸ਼ੀਆਂ ਚਾਵਾਂ ਦੇ ਨਾਲ ਇੱਥੇ ਕਾਰਜ ਹੋਣੇ ਸੀ। ਅੱਜ ਅਸੀਂ ਇਸ ਨੂੰ ਦਿਖਾ ਰਹੇ ਹਾਂ ਤਾਂ ਆਉਣ ਵਾਲੇ ਕੱਲ ਇੱਥੇ ਮੁੰਡੇ ਦਾ ਵਿਆਹ ਸੀ। ਪਰ ਤੁਸੀਂ ਇੱਥੇ ਹਾਲਾਤ ਵੇਖੋ ਕਿ ਵਿਆਹ ਵਾਲੇ ਘਰ ਦੇ ਵਿੱਚ ਅੱਜ ਦੇ ਦਿਨ ਜਿਸ ਘਰ ਦੇ ਵਿੱਚ ਬਹੁਤ ਖੁਸ਼ੀਆਂ ਹੋਣੀਆਂ ਸੀ, ਉਸ ਘਰ ਦੇ ਵਿੱਚ ਆਏ ਹੜ੍ਹ ਨੇ ਹਾਲਾਤ ਕੁਝ ਇਹ ਜਿਹੇ ਬਣਾਤੇ ਕਿ ਪਰਿਵਾਰ ਨੂੰ ਇਹ ਨਹੀਂ ਸਮਝ ਆ ਰਹੀ ਕਿ ਮੁੰਡੇ ਦੇ ਵਿਆਹ ਵਾਸਤੇ ਅਸੀਂ ਖੁਸ਼ ਹੋਈਏ ਜਾਂ ਫਿਰ ਹੜ੍ਹ ਆਉਣ ਦੇ ਨਾਲ ਅਸੀਂ ਕਿਸੇ ਤਕਲੀਫ ਦਾ ਸਾਹਮਣਾ ਕਰ ਰਹੇ ਹਾਂ। ਉਹਨਾਂ ਨੂੰ ਆਪ ਨੂੰ ਹੀ ਸਮਝ ਨਹੀਂ ਆ ਰਿਹਾ। ਤਾਂ ਇਹ ਘਰ ਦੇ ਵਿੱਚ ਤੁਸੀਂ ਇਹ ਦੇਖੋ ਕਿ ਇਹ ਪਾਣੀ ਇੱਥੋਂ ਕਰੀਬ 3, 3.5, 4 ਫੁੱਟ ਤੱਕ ਤੁਹਾਨੂੰ ਇਹ ਇੱਕ ਨਜ਼ਰ ਆ ਰਿਹਾ ਹੋਵੇਗਾ, ਇੱਥੋਂ ਤੱਕ ਪਾਣੀ ਆਇਆ। ਜਦੋਂ ਇੱਥੋਂ ਤੱਕ ਪਾਣੀ ਆਇਆ ਤਾਂ ਇਸ ਤੋਂ ਅੱਗੇ ਜਿਹੜੇ ਕਮਰੇ ਆ ਉਹ 1 ਫੁੱਟ ਹੋਰ ਵੀ ਨੀਵੇਂ ਆ, ਕਮਰੇ 1 ਫੁੱਟ ਹੋਰ ਨੀਵੇਂ ਆ, ਜਾਣੀ ਪਾਣੀ ਅੰਦਰ 2 ਫੁੱਟ ਹੋਰ ਜ਼ਿਆਦਾ ਵੱਧ ਗਿਆ ਇੱਧਰ ਨਾਲੋਂ। ਲਗਭਗ 5 ਤੋਂ 6 ਫੁੱਟ ਪਾਣੀ ਇਹਨਾਂ ਕਮਰਿਆਂ ਦੇ ਵਿੱਚ ਰਿਹਾ। ਔਰ ਕਮਰੇ ਹੀ ਹੁੰਦੇ ਆ ਸਾਡੀ ਜਾਇਦਾਦ ਸੰਭਾਲਣ ਦੇ ਵਾਸਤੇ, ਸਾਡੀਆਂ ਜ਼ਰੂਰੀ ਚੀਜ਼ਾਂ ਸੰਭਾਲਣ ਦੇ ਵਾਸਤੇ। ਇਸੇ ਕਮਰੇ ਦੇ ਵਿੱਚ ਬਹੁਤ ਸਾਰੇ ਵਿਆਹ ਕਰਨ ਦੇ ਵਾਸਤੇ ਜੋ ਗਹਿਣੇ ਲਏ ਗਏ ਸੀ, ਜੋ ਮਹਿੰਗੇ ਕੱਪੜੇ ਲਏ ਗਏ ਸੀ, ਜਿੰਨਾ ਵੀ ਮਹਿੰਗਾ ਸਮਾਨ ਸੀ ਇਹਨਾਂ ਕਮਰਿਆਂ ਦੇ ਅੰਦਰ ਸੀ।
ਔਰ ਉਹ ਸਮਾਨ ਗਾਇਬ ਹੀ ਹੋ ਗਿਆ, ਉਹ ਸਮਾਨ ਦਾ ਪਤਾ ਹੀ ਨਹੀਂ ਲੱਗਾ। ਖਾਲੀ ਗਹਿਣਿਆਂ ਵਾਲੇ ਉਹ ਡੱਬੇ ਬਚੇ ਨੇ ਇਕੱਲੇ, ਜਿਨ੍ਹਾਂ ਦੇ ਵਿੱਚ ਉਹ ਗਹਿਣੇ ਸੀ। ਕੱਪੜੇ ਜਿਹੜੇ ਖਰੀਦੇ ਸੀ ਵਿਆਹ ਵਾਸਤੇ, ਸਾਰੇ ਦੇ ਸਾਰੇ ਖਰਾਬ ਹੋ ਗਏ, ਕੁਝ ਰੁੜ ਗਏ, ਕੁਝ ਖਰਾਬ ਹੋ ਗਏ। ਹੁਣ ਧੋਤਿਆਂ ਵੀ ਉਹਨਾਂ ਨੂੰ ਸ਼ਾਇਦ ਹੀ ਉਹ ਇਸ ਤੋਂ ਅੱਗੇ ਕੰਮ ਆ ਸਕਣ। ਤਾਂ ਇਹ ਘਰ ਦੇ ਵਿੱਚ ਹਾਲਾਤ ਕੁਝ ਇਸ ਤਰ੍ਹਾਂ ਦੇ ਨਾਲ ਹੈ। ਆਹ ਦੇਖੋ, ਇਹ ਇਹਨਾਂ ਦੇ ਵਿੱਚ ਜਿਹੜਾ ਇਹਨਾਂ ਦੇ ਗਹਿਣੇ ਸੀਗੇ, ਆਹ ਡੱਬੀਆਂ, ਜਦੋਂ ਤੁਸੀਂ ਸੁਨਿਆਰੇ ਕੋਲ ਜਾਂਦੇ ਹੋ, ਜਿਊਲਰ ਕੋਲ ਜਾਂਦੇ ਹੋ, ਤਾਂ ਤੁਹਾਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਚੀਜ਼ਾਂ ਪੈਕ ਕਰਕੇ ਦਿੰਦੇ ਆ ਇਸ ਤਰੀਕੇ ਦੇ ਨਾਲ। ਤੇ ਆਹ ਦੇਖੋ ਕਿ ਸਾਰੇ ਦੇ ਸਾਰੇ ਜਿੰਨੇ ਵੀ ਗਹਿਣੇ ਸੀ, ਉਹ ਤਾਂ ਪਾਣੀ ਦੇ ਇਸ ਵਹਾਅ ਦੇ ਵਿੱਚ ਹੜ੍ਹ ਗਏ, ਪਰ ਇਸ ਪਰਿਵਾਰ ਦੇ ਕੋਲ ਇਕੱਲਾ ਡੱਬਾ ਬਚਿਆ। ਇਹ ਡੱਬਾ ਸਿਰਫ ਦਿਖਾਉਣ ਦੇ ਲਈ ਕਿ ਭਾਈ ਅਸੀਂ ਗਹਿਣੇ ਲੈ ਕੇ ਆਏ ਸੀ। ਤਾਂ ਇਹ ਇਸ ਤਰ੍ਹਾਂ ਦੇ ਹਾਲਾਤ ਹੈ। ਇਹ ਉਹ ਨੌਜਵਾਨ ਹੈ ਜਿਹਦਾ ਵਿਆਹ ਹੈ, ਜਿਹਦਾ ਵਿਆਹ ਧਰਿਆ ਹੋਇਆ। ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਸੀ, ਇਸ ਮੁੰਡੇ ਨੂੰ ਵਿਆਹ ਕੇ ਲੈ ਕੇ ਆਉਣਾ ਸੀ, ਇੱਕ ਪਰਿਵਾਰ ਦਾ ਜਿਹੜਾ ਪਰਿਵਾਰ ਦੇ ਵਿੱਚ ਮੈਂਬਰ ਦਾ ਵਾਧਾ ਹੋਣਾ ਸੀ, ਪਰ ਇੱਥੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਹੁਣ ਪਰਿਵਾਰ ਇਹ ਸੋਚ ਰਿਹਾ ਹੈ ਕਿ ਅਸੀਂ ਇਸ ਕਾਰਜ ਨੂੰ ਕਰਾਂਗੇ ਕਿਵੇਂ। ਲੇਟ ਕਰ ਲਿਆ ਇੱਕ ਦੋ ਦਿਨ, ਪਰ ਇਸ ਨੂੰ ਅੱਗੇ ਕਿਵੇਂ ਕਰਨਾ ਹੈ? ਇਹ ਸਭ ਤੋਂ ਮਾਤਾ ਜੀ ਹੈਗੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ, ਮੈਨੂੰ
ਤੁਸੀਂ ਕੀ ਲੱਗਦੇ ਹੋ ਜੀ ਮੁੰਡੇ ਦੇ?
ਮੈਂ ਕਿਹਨਾਂ ਮੁੰਡੇ ਦੀ ਮਾਸੀ ਆ, ਪਤਾ ਲੈਣ ਆਏ।
ਤੁਹਾਡੇ ਮਾਸੀ ਜੀ ਆ। ਤੁਸੀਂ ਭੈਣ ਹੋ? ਤੁਸੀਂ
ਮੈਂ ਇਹਨਾਂ ਦੀ ਬ੍ਰਦਰ ਭੈਣ ਹੈਗੀ ਆ ਵੀ, ਮੇਰੀ ਵੱਡੀ ਭੈਣ ਹੈ, ਮੇਰੇ ਪਾਪਾ ਹੈਗੇ ਆ। ਕੁਛ ਨਹੀਂ ਬਚਿਆ, ਜੋ ਸੀਗਾ ਸਭ ਕੁਝ ਰੁੜ ਗਿਆ ਸਾਡਾ, ਤਬਾਹੀ ਹੋ ਗਿਆ, ਕੁਛ ਨਹੀਂ। ਗਹਿਣਾ ਗੱਟਾ ਦੀਦੀ ਆਪਣੇ ਘਰੋਂ ਜੇਵਰ ਲੈ ਕੇ ਆਈ, ਉਹ ਵੀ ਸਾਰੇ ਸਾਰੇ ਮਿੱਟੀ ਹੋ ਗਏ। ਕੁਛ ਨਹੀਂ ਮਿਲਿਆ ਸਾਨੂੰ, ਕੁਛ ਨਹੀਂ ਮਿਲਿਆ। ਇਹ ਪ੍ਰਸ਼ਾਸਨ ਅੱਗੇ ਹੀ ਮੰਗ ਕਰਦੇ ਕਿ ਸਾਡੀ ਮੰਗ ਪੂਰੀ ਕਰੋ। ਕੁਛ ਨਹੀਂ ਮਿਲਿਆ ਸਾਨੂੰ, ਸਿਰਫ ਆਪਣੀ ਜਾਨ ਬਚਾਈ, ਔਰ ਕੁਛ ਨਹੀਂ ਮਿਲਿਆ ਸਾਨੂੰ।
ਇਹ ਮੁੰਡੇ ਦੇ ਭੈਣ ਨੇ? ਭੈਣ ਜੀ,
ਮੇਰੀ ਵੱਡੀ ਭੈਣ ਹੈਗੀ, ਆਪਣੇ ਸਸੁਰਾਲ ਦੇ ਉੱਤੇ ਆਈ ਸੀਗੇ, ਇਹ ਵੀ ਆਪਣਾ ਸਾਰਾ ਕੁਝ ਗਵਾ ਕੇ ਬਹਿ ਗਏ ਇੱਥੇ ਆਣ ਕੇ।
ਇਹਨਾਂ ਦੇ ਵੀ ਗਹਿਣੇ ਗਏ?
ਇਹਨਾਂ ਦੇ ਵੀ ਸਾਰਾ ਕੁਝ ਗਿਆ, ਕੁਝ ਮਿਲਿਆ ਹੀ ਨਹੀਂ ਸਾਨੂੰ, ਮੌਕਾ ਹੀ ਨਹੀਂ ਮਿਲਿਆ ਸਾਨੂੰ ਕੁਝ ਇਕੱਠਾ ਕਰਨ ਤੇ ਕਿ ਸਿੱਧਾ ਪਾਣੀ ਆ ਗਿਆ ਸੀ।
ਭੈਣ ਦੀ ਹਿੰਮਤ ਨਹੀਂ ਹੈ ਕਿ ਸਾਡੇ ਵੱਲ ਨੂੰ ਇੱਧਰ ਨੂੰ ਮੂੰਹ ਕਰ ਲਵੇ, ਕਿਉਂਕਿ ਭੈਣ ਬਹੁਤ ਜ਼ਿਆਦਾ ਰੋ ਰਹੀ ਹੈ ਇਸ ਵੇਲੇ, ਕਿਉਂਕਿ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਕੋਈ ਇੱਕ ਵਾਰ ਸੋਚ ਕੇ ਦੇਖੋ ਕਿ
ਸਹੁਰਿਆਂ ਘਰੋਂ ਆਏ ਕੁੜੇ ਬੱਚੇ, ਸਹੁਰਿਆਂ ਘਰੋਂ ਬੱਚੇ ਆਏ, ਉਹਨਾਂ ਨੂੰ ਕੀ ਜਾ ਕੇ ਦਿਖਾਣਾ?
ਹਾਂ ਹਾਂ, ਭੈਣ ਨੂੰ ਫਿਕਰ ਸ਼ਾਇਦ ਇਸੇ ਗੱਲ ਦਾ ਹੋਊਗਾ ਕਿ ਮੈਂ ਸਹੁਰਿਆਂ ਨੂੰ ਜਵਾਬ ਕੀ ਦੇਣਾ ਜਾ ਕੇ।
ਸਾਰੇ ਕੱਪੜੇ ਲੀੜੇ ਜੋ ਪਾਉਣ ਵਾਸਤੇ। ਕੀ ਦੇਣਾ? ਇਹੋ ਜਿਹੀ ਗੱਲ ਹੈ ਨਾ ਕਿ ਇਹਨੇ ਸਹੁਰਿਆਂ ਨੂੰ ਜਵਾਬ ਕੀ ਦੇਣਾ? ਸਭ ਕੁਝ ਉਹਦਾ ਵਿਚਾਰੀ ਦਾ ਹੋ ਗਿਆ। ਉਹਨੇ ਕਿਹਾ ਬਾਰ ਬਾਰ ਕਿਸ ਤਰ੍ਹਾਂ ਆਉਣਾ ਇੱਥੇ?
ਹੂੰ
ਉਹਨੇ ਆਪਣਾ ਅਟੈਚੀ ਲਿਆਂਦਾ, ਕੱਪੜੇ ਲਿਆਂਦੇ ਲਾਉਣ ਵਾਸਤੇ, ਦੇਣ ਵਾਸਤੇ, ਗਹਿਣੇ ਲਿਆਂਦੇ, ਉਹ ਕੁਛ ਨਹੀਂ ਮਿਲਿਆ, ਸਭ ਕੁਛ ਤਬਾਹ ਹੋ ਗਿਆ।
ਹੂੰ
ਇਹ ਤਾਂ ਨਾ।
ਭੈਣੇ ਸਮਝਣਗੇ ਤੁਹਾਡਾ ਸਹੁਰਾ ਪਰਿਵਾਰ ਵੀ ਇਸ ਗੱਲ ਨੂੰ ਸਮਝੇਗਾ। ਤੁਹਾਨੂੰ ਲੱਗਦਾ ਤੁਹਾਡੀ ਜ਼ਿੰਮੇਵਾਰੀ ਤੈਅ ਕਰਨਗੇ ਏਡੇ ਵੱਡੇ ਨੁਕਸਾਨ ਦੇ ਅੰਦਰ, ਜਿੱਥੇ ਪੂਰਾ ਕਾਰਜ ਖਰਾਬ ਹੋ ਗਿਆ, ਏਡਾ ਵੱਡਾ ਨੁਕਸਾਨ ਹੋ ਗਿਆ?
ਕੱਲ੍ਹ ਤੇ ਇਹਨਾਂ ਦੇ ਰੋਟੀ ਸੀ।
ਕੋਈ ਗੱਲ ਨਹੀਂ ਭੈਣੇ, ਭਰਾ ਵਿਆਹ ਕੇ ਲਿਆਉਣਾ ਤਾਂ ਕਿਹੜੀ ਗੱਲ ਹੈ। ਠੀਕ ਹੋ ਤੁਸੀਂ? ਠੀਕ ਹੋ?
ਤਾਂ ਇਹ ਕਦੋਂ ਸੀ ਵੀਰੇ ਵਿਆਹ, ਕਦੋਂ ਸੀਗਾ?
ਵਿਆਹ ਅੱਜ ਤੋਂ ਸ਼ੁਰੂ ਸੀਗਾ ਘਰੇ। ਅੱਜ ਰੋਟੀ ਸੀਗੀ ਘਰੇ, ਪਰ
ਅੱਜ ਤੋਂ ਹੀ ਅੱਜ ਆਪਾਂ 29 ਤਰੀਕ, ਅੱਜ
ਅੱਜ 30 ਤਰੀਕ ਆ।
30 ਹੈ, ਅੱਜ 30 ਤਰੀਕ ਨੂੰ ਗੱਲ ਕਰ ਰਹੇ ਹਾਂ।
ਹਾਂਜੀ, 30 ਤਰੀਕ ਨੂੰ ਪਹਿਲੀ ਨੂੰ ਸ਼ਗਨ ਸੀਗਾ, ਪਹਿਲੀ ਨੂੰ ਸ਼ਗਨ ਸੀਗਾ, 3 ਨੂੰ ਬਰਾਤ ਸੀਗੀ।
ਹੂੰ
ਕੁਛ ਨਹੀਂ ਮਿਲਿਆ ਉਹ ਜੀ, ਕੁਛ ਨਹੀਂ ਮਿਲਿਆ,
ਹੂੰ ਅੱਜ 29 ਅਗਸਤ ਹੈ ਤੇ 1 ਨੂੰ ਜਾਣੀ ਅੱਜ ਤੋਂ ਇੱਕ ਦਿਨ ਬਾਅਦ ਇਹ ਸਾਰੇ ਕਾਰਜ ਹੋਣੇ ਸੀ। ਹੁਣ ਫਿਰ ਅੱਗੇ ਕਿਵੇਂ ਕਰੋਗੇ ਵੀਰੇ? ਬਚੇ ਹੀ ਕੁਛ ਨਹੀਂ,
ਕੁਛ ਨਹੀਂ ਬਚਿਆ ਜੀ। ਤੁਸੀਂ ਸਾਰਾ ਕਵਰ ਕੀਤਾ ਹੈ, ਦੇਖ ਲਿਆ ਸਾਰਾ, ਕੁਛ ਨਹੀਂ ਹੈ ਜੀ, ਬਸ ਇਹ ਸਾਹਮਣੇ ਆ, ਬਸ ਉਹੀ ਹੈ ਜੀ।
ਬੱਚੇ ਬਿਮਾਰ ਹੋ ਗਏ ਗਾਲਾਂ ਕੱਢ ਕੱਢ ਕੇ ਗਏ।
ਸਮਾਨ ਸਮੂਨ ਕੁਛ ਨਹੀਂ ਬਚਿਆ ਜੀ,
ਕੱਪੜੇ ਕੁਪੜੇ ਸਾਰੇ ਬਣਾ ਚੁੱਕੇ ਸੀ।
ਸਾਰਾ ਟੋਟਲੀ ਸਾਰੀ ਤਿਆਰੀ ਹੋ ਰੱਖੀ ਸੀ, ਮਤਲਬ ਅੱਜ ਤੋਂ ਕਾਰਜ ਸ਼ੁਰੂ ਸੀ।
ਹਾਂ
ਸਮਾਨ ਲੈ ਕੇ ਆਏ ਹਾਂ, ਰਾਸ਼ਨ ਲੈ ਕੇ ਆਏ ਹਾਂ, ਗਹਿਣਾ ਗੱਟਾ ਸਾਰਾ ਰੱਖਿਆ ਜੀ। ਬਸ ਆਪਣੇ ਇੱਥੇ ਮਾੜੀ ਜੀ ਪਲੈਨਿੰਗ ਕਰੇ ਕਰਦੇ, ਇੰਨੇ ਦੇਰ ਨੂੰ ਚੀਕਾਂ ਪਈਆਂ ਕਿ ਪਾਣੀ ਆ ਗਿਆ, ਪਾਣੀ ਆ ਗਿਆ। ਬਾਹਰ ਨਿਕਲੇ ਮਾੜਾ ਜਿਹਾ ਜਾ ਕੇ ਦੇਖਿਆ ਉੱਥੇ ਤੇ ਪਾਣੀ ਟੱਪ ਗਿਆ ਉੱਤੋਂ ਦੇ, ਬਸ ਭੱਜਣ ਵਾਲੀ ਗੱਲ ਕੀਤੀ ਹੈ ਜੀ। ਆਹ ਤੁਹਾਡੇ ਸਾਹਮਣੇ ਆ ਦੇਖੋ, ਲੋਕ ਲਗਾਏ ਹੋਏ ਆ, ਦਰਵਾਜ਼ੇ ਨੂੰ ਲੋਕ ਲਗਾਏ ਹੋਏ ਆ। ਪਾਣੀ ਦੇ ਇੰਨੇ ਤੇਜ਼ ਵਹਾਅ ਨਾਲ ਲੋਕ ਤੱਕ ਟੁੱਟ ਗਿਆ।
ਹੂੰ ਇਹ ਵੀ ਟੁੱਟ ਗਿਆ। ਆ ਦੇਖੋ, ਇਸ ਲੋਕ ਦੀ ਗੱਲ ਕਰ ਰਹੇ ਆ ਵੀਰ।
ਹਾਂਜੀ, ਹਾਂ, ਦੇਖੋ ਨਾ ਟੁੱਟ ਕੇ ਪਾਣੀ।
ਪਾਣੀ ਦੀ ਛੱਲ ਇੰਨੀ ਤੇਜ਼ ਸੀ ਕਿ ਸਾਰਾ ਕੁਝ ਤੋੜ ਕੇ ਅੰਦਰ ਪਾਣੀ ਵੜਿਆ, ਮਤਲਬ ਤੇਜ਼ ਇੰਨਾ ਸੀ।
ਹਾਂਜੀ ਹਾਂਜੀ।
ਇਸ
ਅਲਮਾਰੀਆਂ ਬੰਦ ਕੀਤੀਆਂ, ਉਹ ਖਿੜਕੀਆਂ ਖੁੱਲ੍ਹ ਗਈਆਂ, ਇੱਧਰ ਉੱਧਰ ਦਰਵਾਜ਼ੇ ਖੁੱਲ੍ਹ ਗਏ। ਉਹ ਸਾਹਮਣੇ ਉਹ ਦੇਖੋ ਕੋਰਨਰ 'ਤੇ ਅਲਮਾਰੀ ਹੈ। ਉਹ ਇੰਨਾ ਤੇਜ਼ ਵਹਾਅ ਸੀਗਾ ਪਾਣੀ ਦਾ, ਉਹ ਛੱਡਿਆ ਕੁਛ ਨਹੀਂ ਉਹਨੇ। ਬੈੱਡ ਲੀੜੇ ਜੋ ਵੀ ਆ ਸਾਰੇ ਭਾਜੀ, ਸਾਰਾ ਕੁਛ ਲਿਆ ਕੇ ਰੱਖਿਆ ਜੀ, ਬੋਰੀਆਂ ਬਾਰੀਆਂ ਬਾਹਰ ਪਈਆਂ, ਸਭ ਰੁੜ ਰੜ ਗਏ।
ਰਾਸ਼ਨ ਵਗੈਰਾ ਸਾਰਾ ਕੁਝ ਲਿਆਂਦਾ ਪਿਆ ਸੀ ਘਰ।
ਘਰ ਦਾ ਸਮਾਨ ਸਾਰਾ ਬਾਹਰ ਰੁੜ ਗਿਆ। ਬਾਹਰ ਦਾ ਜੋ ਗੰਦ ਗੁੰਦ ਕੂੜਾ ਸੀਗਾ, ਸੱਪ ਕੀੜੇ ਮਕੌੜੇ, ਉਹ ਸਾਰੇ ਅੰਦਰ ਵੜੇ। ਅਸੀਂ ਤਾਂ ਡਰਦੇ ਡਰਦੇ ਗਾਰ ਕੱਢੀ ਆ, ਪਾਣੀ ਕੱਢੇ। ਪੈਰ ਖਰਾਬ ਹੋ ਗਏ ਆ, ਪੈਰ ਲਾਏ ਨਹੀਂ ਜਾ ਰਹੇ, ਇੰਨਾ ਕੈਮੀਕਲ, ਇੰਨਾ ਇਨਫੈਕਸ਼ਨ ਹੋ ਗਈ ਅੰਦਰ।
ਜਿੱਥੇ ਇਸ ਨੌਜਵਾਨ ਦੇ ਹੱਥਾਂ ਨੂੰ ਪੈਰਾਂ ਨੂੰ ਵਟਣਾ ਲੱਗਣਾ ਸੀ, ਉੱਥੇ ਇਹ ਨੌਜਵਾਨ ਦੇ ਪੈਰਾਂ ਨੂੰ ਅੱਜ ਗਾਰਾ ਤੇ ਇਹ ਗੰਦਗੀ ਲੱਗੀ ਹੋਈ ਹੈ।
ਪੈਰ 'ਤੇ ਪਤਾ ਨਹੀਂ ਕੀ ਲੱਗੇ, ਚਲਿਆ ਨਹੀਂ ਜਾ ਰਿਹਾ, ਕਿਤੇ ਕਿਤੇ ਸੱਟ ਲੱਗੀ ਹੋਈ ਹੈ। ਪੈਰ ਤੇ ਬਿਲਕੁਲ ਕਿਸੇ ਦੇ ਨਹੀਂ ਲੱਗ ਰਹੇ, ਮੇਰੇ ਨਹੀਂ, ਪੂਰੇ ਸਾਰੇ ਪੂਰੇ ਤਕਰੀਬਨ ਪੂਰੇ ਮੁਹੱਲੇ ਦੇ ਇੰਨੇ ਕੀੜੇ ਆ, ਮਕੌੜੇ ਆ, ਸੱਪ ਆ, ਕੀੜਾ ਆ, ਕਿਸੇ ਦੇ ਨਹੀਂ ਹੈ ਕੋਈ ਆਪਣੇ ਪੈਰਾਂ ਦੇ ਪ੍ਰੋਪਰ ਠੀਕ ਨਹੀਂ ਆ।
ਬਹੁਤ ਸਾਰੀਆਂ ਜ਼ਹਿਰੀਲੀਆਂ ਚੀਜ਼ਾਂ ਆ ਜਾਂਦੀਆਂ ਨੇ ਵਿੱਚ।
ਬੁਰੇ ਹਾਲ ਆ ਸਾਰਿਆਂ ਦੇ ਜੀ।
ਹੂੰ ਹੂੰ ਤਾਂ ਇਸ ਤਰ੍ਹਾਂ ਦੇ ਹਾਲਾਤ ਹੈ। ਇੱਕ ਵਾਰ ਕੈਮਰਾ ਘੁਮਾ ਕੇ ਦਿਖਾਓ ਕਿ ਪਰਿਵਾਰ ਕੋਸ਼ਿਸ਼ ਕਰ ਰਿਹਾ ਸੰਭਲਣ ਦੀ ਕੋਸ਼ਿਸ਼ ਕਰ ਰਿਹਾ ਸਿਰਫ ਕਿ ਚਲੋ ਥੋੜਾ ਬਹੁਤਾ ਸਾਡਾ ਪੈਰ ਰੱਖਣ ਜੋਗਾ ਥਾਂ ਬਣ ਜੇ, ਕਿ ਜਦੋਂ ਚਾਰ ਰਿਸ਼ਤੇਦਾਰਾਂ ਨੇ ਆਉਣਾ ਹੈ ਅੱਜ ਤੋਂ 2 ਦਿਨ ਬਾਅਦ, ਤਾਂ ਉਹਨਾਂ ਵਾਸਤੇ ਥੋੜਾ ਜਿਹਾ ਦੇਖਣ ਨੂੰ ਠੀਕ ਲੱਗੇ। ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਇਸ ਹੜ੍ਹ ਦੇ ਕਾਰਨ, ਉਹ 1-2 ਦਿਨਾਂ ਦੇ ਵਿੱਚ ਠੀਕ ਹੋਣ ਵਾਲੇ ਤਾਂ ਨਹੀਂ, ਪਰ ਫਿਰ ਵੀ ਕਿਉਂਕਿ ਇਸ ਪਰਿਵਾਰ ਦੀ ਮਜਬੂਰੀ ਹੈ ਕਿ ਘਰ ਦੇ ਵਿੱਚ ਕਾਰਜ ਹੈ, ਘਰ ਦੇ ਵਿੱਚ ਇਹ ਫੰਕਸ਼ਨ ਰੱਖਿਆ ਹੋਇਆ ਤਾਂ ਇਹਨੂੰ ਟਾਲਿਆ ਵੀ ਨਹੀਂ ਜਾ ਸਕਦਾ। ਤਾਂ ਇਹ ਸਿਰਫ ਸੰਭਲਣ ਦੀ ਕੋਸ਼ਿਸ਼ ਕਰ ਰਹੇ ਆ। ਘਰ ਦੇ ਵਿੱਚ ਜਿਹੜੇ ਬਹੁਤ ਸਾਰੇ ਨੌਜਵਾਨ ਆ, ਉਹ ਕੰਮ ਤੇ ਲੱਗੇ ਵੀ ਹੋਏ ਆ, ਕਰ ਵੀ ਰਹੇ ਆ, ਸੰਭਾਲ ਵੀ ਰਹੇ ਆ, ਪਰ ਇਹ ਸਿਰਫ ਇੱਕ ਵਾਰ ਇਹ ਹੈ ਕਿ ਕਾਰਜ ਇੱਕ ਵਾਰ ਹੋ ਜਾਵੇ ਕਿਸੇ ਵੀ ਤਰੀਕੇ ਇੱਧਰ ਉੱਧਰ ਕਰਕੇ। ਤਾਂ ਇਹ ਹਾਲਾਤ ਹੋਏ ਪਏ ਨੇ ਇਸ ਘਰ ਦੇ, ਇਸ ਪਰਿਵਾਰ ਦੇ। ਤੇ ਘਰ ਦੀ ਰਸੋਈ ਦਾ ਸਮਾਨ ਇੱਕ ਵਾਰ ਫੇਰ ਅਮਨ ਇੱਧਰ ਨੂੰ ਕੈਮਰਾ ਘੁਮਾ ਦਿਓ। ਇਹ ਰਸੋਈ ਦਾ ਸਮਾਨ ਦੇਖੋ ਤੁਸੀਂ, ਇਹ ਕਦੋਂ ਠੀਕ ਹੋਏਗਾ?
ਕੀ ਇਹ ਵਿਆਹ ਤੱਕ ਸਾਰਾ ਕੁਝ ਠੀਕ ਹੋ ਜਾਏਗਾ, ਕਿਵੇਂ ਹੋਏਗਾ? ਇਹ ਸਭ ਤੋਂ ਵੱਡੀ ਟੈਨਸ਼ਨ। ਜਿੱਥੇ ਪਰਿਵਾਰ ਕਿਸੇ ਨੇ ਵੀ ਆਪਣੇ ਘਰ ਦੇ ਵਿੱਚ ਕੋਈ ਅਜਿਹਾ ਕੋਈ ਫੰਕਸ਼ਨ ਰੱਖਿਆ ਜਾਂ ਕਾਰਜ ਕਰਨਾ ਹੈ ਤਾਂ ਉਹ 4 ਦਿਨ ਪਹਿਲਾਂ ਸੁਰਖਰੂ ਹੋ ਜਾਂਦਾ ਹੈ ਕਿ ਭਾਈ ਚਲੋ ਵਿਹਲੇ ਹੋ ਗਏ, ਸਮਾਨ ਪੂਰਾ ਹੋ ਗਿਆ, ਹੁਣ ਆਪਾਂ ਆਰਾਮ ਨਾਲ ਆਪਣਾ ਫੰਕਸ਼ਨ ਨੇਪਰੇ ਚਾੜਾਂਗੇ। ਦੇਖੋ ਆ ਘਰ ਦਾ ਜਿੰਨਾ ਟੋਟਲ ਸਮਾਨ ਇਸ ਤੋਂ ਪਹਿਲਾਂ ਪਰਿਵਾਰ ਨੇ ਆਪਣੀ ਮਿਹਨਤ ਦੇ ਨਾਲ ਬਣਾਇਆ ਹੋਏਗਾ, ਸਾਰੇ ਦਾ ਸਾਰਾ ਬਰਬਾਦ ਹੋ ਗਿਆ। ਇਲੈਕਟ੍ਰੋਨਿਕ ਦੀਆਂ ਚੀਜ਼ਾਂ ਸਾਰੀਆਂ ਦੀਆਂ ਸਾਰੀਆਂ ਖਤਮ ਹੋ ਗਈਆਂ। ਇਹਨਾਂ ਦੇ ਵਿੱਚੋਂ 50% ਸਮਾਨ ਆ ਜਿਹੜਾ ਵਾਪਸ ਵਰਤਣ ਦੇ ਲਈ ਨਿਕਲੇਗਾ। ਇਹ ਤੁਸੀਂ ਕੱਪੜਿਆਂ ਵਗੈਰਾ ਦੀ ਗੱਲ ਕਰਦੇ ਸੀ ਕਿ ਤੁਸੀਂ ਕੱਪੜੇ ਸੀਨੇ ਹੋ?
ਹਾਂਜੀ, ਮੇਰਾ ਬੁਟੀਕ ਦਾ ਸਮਾਨ ਹੀ ਸੀਗਾ, ਕੱਪੜੇ ਮੈਂ ਕੁੜੀਆਂ ਰੱਖੀਆਂ ਹੋਈਆਂ, ਸਭ ਕੁਝ ਤਬਾਹ ਹੋ ਗਿਆ। ਮਸ਼ੀਨਾਂ ਪਈਆਂ, ਜੰਗ ਲੱਗ ਗਿਆ, ਸਾਰਾ ਕੁਝ ਤਬਾਹ ਹੋ ਗਿਆ। ਇਸ ਲਈ ਸਾਡੀ ਕਿਸੇ ਨੇ ਕੋਈ ਜਿਹੜਾ ਨਵਾਂ ਸਰਪੰਚ ਬਣਿਆ ਕੋਈ ਮਦਦ ਨਹੀਂ ਕੀਤੀ। ਜਿਹੜੇ ਪਹਿਲੇ ਸਾਹਿਬ ਸਿੰਘ ਸਰਪੰਚ ਹੈਗੇ ਆ, ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ। ਸਵੇਰੇ ਵੀ ਰੋਟੀ ਦੇ ਰਿਹਾ, ਦੁਪਹਿਰੇ ਵੀ ਰੋਟੀ ਦੇ ਰਿਹਾ, ਸ਼ਾਮ ਨੂੰ ਵੀ ਰੋਟੀ ਦੇ ਰਿਹਾ, ਤਿੰਨ ਤਿੰਨ ਚਾਰ ਚਾਰ ਵਾਰੀ ਚੱਕਰ ਲਗਾ ਰਿਹਾ। ਜਿਹੜਾ ਨਵਾਂ ਸਰਪੰਚ ਬਣਿਆ ਇੱਕ ਵਾਰੀ ਨਹੀਂ ਘਰ ਵੜਿਆ, ਉਹ ਇੱਕ ਵਾਰੀ ਨਹੀਂ ਦੇਖਿਆ ਕਿ ਵੀ ਜਿੰਦੇ ਹੈਗੇ ਜਾਂ ਮਰ ਗਏ ਆ। ਕੀ ਫਾਇਦਾ ਇਹੋ ਜਿਹੇ ਸਰਪੰਚ ਨੂੰ ਜਿਹਨੇ ਸਾਡਾ ਇਸ ਲਈ ਸਾਥ ਨਹੀਂ ਦਿੱਤਾ। ਇਸ ਟਾਈਮ ਆਈ ਜਿਹੜੇ ਸ਼ੁਕਰਗੁਜ਼ਾਰ ਕਰਦੇ ਜਿਨ੍ਹਾਂ ਨੇ ਸਾਨੂੰ ਰੋਟੀ ਦੇ ਰਹੇ ਆ। ਇਹ ਹਾਲ ਹੋਇਆ ਸਾਡੇ ਇਸ ਟਾਈਮ।
ਰੋਟੀ ਵੀ ਸਰਪੰਚ ਦੇ ਸਰਪੰਚ
ਰੋਟੀ ਵੀ ਪਰਵਾਨਾ ਸਰਪੰਚ ਸਾਹਿਬ ਸਿੰਘ ਸਾਹਿਬ, ਉਹਨਾਂ ਦੇ ਵਾਈਫ ਜਿਹੜੇ ਆਪਣੇ ਗੀਤਾ ਹੈਗੇ ਆ, ਉਹ ਸਾਰਾ ਕੁਝ ਸਾਨੂੰ ਦੇ ਰਹੇ ਇਸ ਟਾਈਮ। ਖੁਦ ਚਾਰ ਚਾਰ ਵਾਰੀ ਘਰ ਆ ਰਹੇ, ਸਾਰੇ ਘਰੇ ਆ ਰਹੇ ਆ। ਨਵਾਂ ਸਰਪੰਚ ਇੱਕ ਵਾਰੀ ਨਹੀਂ ਵੜਿਆ।
ਤਾਂ ਇਹ ਹਾਲਾਤ ਹੈ। ਇੱਧਰ ਇਲੈਕਟ੍ਰੋਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਭੈਣ ਹੋਰੀ ਬਹੁਤ ਭਾਵੁਕ ਹੈ ਇਸ ਵੇਲੇ, ਕਹਿੰਦੇ ਕਿ ਰੋਟੀ ਵੀ ਕਿਸੇ ਦੇ ਘਰੋਂ ਬਣ ਕੇ ਆ ਰਹੀ ਹੈ। ਆਪਣੇ ਚੁਣੇ ਹੋਏ ਨੁਮਾਇੰਦਿਆਂ ਤੇ ਉਹਨਾਂ ਨੂੰ ਜ਼ਰੂਰ ਨਾਰਾਜ਼ਗੀ ਹੈਗੀ ਹੈ ਕਿ ਜੇਕਰ ਅਸੀਂ ਉਹਨਾਂ ਨੂੰ ਚੁਣਿਆ ਤਾਂ ਉਹਨਾਂ ਨੂੰ ਸਾਡੀ ਹਾਲਤ ਦੀ ਵੀ ਸਮਝ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ। ਤਾਂ ਇਹ ਹਾਲਾਤ ਬਣੇ ਨੇ। ਨਾਮ ਕੀ ਹੈ ਵੀਰ ਤੁਹਾਡਾ?
ਮੇਰਾ ਰਾਜ ਹੈ ਜੀ।
ਹਾਂਜੀ, ਰਾਜ।
ਰਾਜ। ਹਾਂਜੀ।
ਤਾਂ ਇਹ ਨੌਜਵਾਨ ਹੈ ਰਾਜ, ਜਿਹਦਾ ਵਿਆਹ ਹੈ। ਚਲੋ ਕਾਰਜ ਨੇਪਰੇ ਚੜ ਜਾਣੇ ਆ, ਪਰ ਇਹਨਾਂ ਨੂੰ ਆਪਣਾ ਵਿਆਹ ਤਾਂ ਉਮਰ ਯਾਦ ਰਹੇਗਾ। ਆਪਣੇ ਬੱਚਿਆਂ ਨੂੰ ਵੀ ਅੱਗੇ ਕਹਾਣੀਆਂ ਸੁਣਾਇਆ ਕਰਨਗੇ ਕਿ ਮੇਰੇ ਵਿਆਹ ਤੋਂ 2 ਦਿਨ ਪਹਿਲਾਂ ਕੀ ਕੁਝ ਹੋਇਆ ਸੀ, ਅਸੀਂ ਕਿੰਨਾ ਨੁਕਸਾਨ ਝੱਲਿਆ ਸੀ ਤੇ ਉਸ ਵੇਲੇ ਹਾਲਾਤ ਕਿਸ ਤਰ੍ਹਾਂ ਦੇ ਸੀ। ਇਹ ਇਹਨਾਂ ਵਾਸਤੇ ਇੱਕ ਕੌੜੀ ਯਾਦ ਬਣ ਗਈ ਜਿਹੜੀ ਇਸ ਵੇਲੇ ਇਹ ਪਰਿਵਾਰ ਆਪਣੇ ਹੱਡੀਂ ਹੰਢਾ ਰਿਹਾ। ਅਸੀਂ ਇਹ ਅਪੀਲ ਕਰਦੇ ਹਾਂ ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਵੀ, ਕਿਉਂਕਿ ਬਹੁਤ ਮੱਧਮ ਜਿਹੇ ਵਰਗ ਦਾ ਪਰਿਵਾਰ ਹੈ, ਇਹ ਮੁੰਡੇ ਨੂੰ ਵਿਆਹੁਣਾ ਸੀ। ਜੇਕਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤਾਂ ਅਸੀਂ ਤੁਹਾਡੇ ਤੱਕ ਇਹਨਾਂ ਦਾ ਮੋਬਾਈਲ ਨੰਬਰ ਵੀ ਪਹੁੰਚਦਾ ਕਰ ਦਿਆਂਗੇ। ਕੋਸ਼ਿਸ਼ ਕਰੋ ਕਿ ਇਸ ਪਰਿਵਾਰ ਤੱਕ ਪਹੁੰਚ ਹੋਵੇ, ਉਹਨਾਂ ਦੀ ਜਿੰਨੀ ਕੁ ਵੀ ਆਰਥਿਕ ਮਦਦ ਹੋ ਸਕਦੀ ਹੈ ਉਹ ਜ਼ਰੂਰ ਕੀਤੀ ਜਾਵੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ the unmute, Pathankot.